ਵੱਟ ਤੇ ਖਲੋ ਕੇ ਗੋਰੀਏ, ਹਾਏ ਜੱਟ ਦੀ ਕੰਬਾਈਨ ਚੱਲਦੀ। ਇਹ ਗਾਣਾ ਨਹੀਂ ਆ, ਇੱਕ ਟੱਪਾ ਚੇਤਾ ਆ ਗਿਆ ਪੰਜਾਬ ਦਾ ਕਿ ਪੰਜਾਬ ਦੇ ਵਿੱਚ ਖੇਤੀ ਚੱਲਦੀ ਆ ਤੇ ਕਿੱਡੇ ਨਜ਼ਾਰੇ ਲੱਗਦੇ ਹਨਾ। ਅੱਜ ਤੁਹਾਨੂੰ ਜਰਮਨ ਦਾ ਜੁਗਾੜ ਦਿਖਾਉਨੇ ਆ। ਚੱਕ ਸੋਹਣਿਆ, ਆ ਜਾਓ ਬਾਬਿਓ, ਫਿਰ ਕਰੀਏ ਗੱਲਾਂ ਬਾਤਾਂ। ਅੱਜ ਮੇਰਾ ਦੇਸ਼ ਹੋਏ ਪੰਜਾਬ, ਅੱਜ ਪੰਜਾਬ ਦੀ ਨਹੀਂ, ਅੱਜ ਜਰਮਨ ਦੀ ਗੱਲ ਕਰਨੀ ਆ। ਸੌ ਡੇਢ ਸੌ ਕਿੱਲੇ ਦਾ ਟਾਕਾ ਜਿੱਥੇ ਦੋ ਝੋਟੇ ਤਿੰਨ ਕਰੋੜ ਵਾਲੇ ਚੱਲਣ ਡੇ ਆ। ਤੇ ਵੇਖੋ ਕੋਈ ਪਰਵਾਹ ਹੀ ਨਹੀਂ ਇਹਨਾਂ ਨੂੰ। ਪਿੱਛੇ ਜਿਹੜੀ ਮਸ਼ੀਨ ਪਾਈ ਆ, ਇੱਕ ਤੇ ਹੱਲਾਂ ਤਵੇ ਚੱਲਣ ਡੇ ਆ, ਤੇ ਤਵਿਆਂ ਦੇ ਪਿੱਛੇ ਰੱਬ ਤੁਹਾਡਾ ਭਲਾ ਕਰੇ ਨਾਲ ਇੱਕ ਇਹੋ ਜਿਹਾ ਜੰਤਰ ਬਣਾਇਆ ਸੁਹਾਗਾ। ਕੋਈ ਪਿੱਛੇ ਗੁੱਲਾ ਨਹੀਂ ਖਿਲਾਰਿਆ, ਸੁੱਖਾ ਨਹੀਂ ਖਿਲਾਰਿਆ, ਕੋਈ ਵਿੱਕੀ ਨਹੀਂ ਖਿਲਾਰਿਆ ਵੀ ਸੁਹਾਗੇ ਤੇ ਖਲੋਈ ਤੇ ਗੇੜਾ ਕੱਢ ਲਈਏ। ਸਾਰਾ ਕੰਮ ਮਸ਼ੀਨਰੀ ਦਾ ਵੇਖੋ। ਉਧਰ ਦੇਖੋ ਯਾਰ ਬਠਿੰਡੇ ਵਾਲਾ ਏਸੀ ਟਰੈਕਟਰ ਆ ਤੇ ਖੇਤੀ ਕਰਨ ਡਿਆ, ਪਿੱਛੇ ਬਿਜਲੀ ਬਣ ਡਈ ਹੈ। ਤੇ ਇੱਧਰ ਵੇਖੋ ਖੇਤ ਇਹਨਾਂ ਦੇ, ਪਛਾਂ ਤੱਕ ਝਾਤੀ ਮਰਾਉਣਾ ਵਾ। ਕਿਹੜੇ ਪਿੰਡ ਤੋਂ ਵੀਡੀਓ ਵੇਖਣ ਦੇ, ਕਿਹੜੀ ਕੰਟਰੀ ਤੋਂ ਵੀਡੀਓ ਵੇਖਣ ਦੇ ਤੇ ਕਿੱਦਾਂ ਦੀ ਲੱਗਣ ਡਈ ਅੱਜ, ਵੀ ਮੈਨੂੰ ਤਾਂ ਯਕੀਨ ਮੰਨੇ ਕਿ ਮੈਂ ਭਾਪੇ ਕੋ ਬੜੇ ਛਿੱਤਰ ਖਾਦੇ ਸੀ। ਉਹ ਭੈਂ ਕਿੱਥੇ ਲੁੱਕ ਗਿਆ ਟਰੈਕਟਰ? ਇੱਕ ਮਿੰਟ ਵੀਰ, ਇਹ ਚੁੱਕਣਾ ਪੈਣਾ ਕੰਮ ਨੂੰ ਫੇਰ। ਮੈਨੂੰ ਵੀ ਜਹੇਦਾਰਾ ਬਹੁਤ ਜੁੱਤੀਆਂ ਪੈਂਦੀਆਂ ਰਹੀਆਂ। ਉਹ ਕਿੱਧਰ ਲੁੱਕ ਗਿਆ ਉਹ ਤੁਹਾਡਾ ਭਲਾ, ਧਰਤੀ ਉੱਚੀ ਨੀਵੀਂ ਹੈ ਨਾ ਇੱਧਰ। ਉਹ ਦੇਖੋ, ਬੜੀਆਂ ਜੁੱਤੀਆਂ ਪੈਂਦੀਆਂ ਹੁੰਦੀਆਂ ਸੀ ਟਰੈਕਟਰ ਚਲਾਉਣ ਤੋਂ, ਕਦੀ ਉਹਦਾ ਐਕਸਲ ਤੋੜਤਾ, ਕਦੀ ਕੁਝ ਕਰਤਾ। ਤੇ ਉਹ ਚੀਜ਼ ਅਜੇ ਵੀ ਚੇਤੇ ਆਉਂਦੀ ਹੈ ਬਾਬਿਓ ਵੀ ਖੇਤੀ ਕਰਨ ਦਾ ਕੋਈ ਨਜ਼ਾਰਾ ਹੀ ਵੱਖਰਾ ਹੈ। ਆਹ ਦੇਖੋ ਖੇਤ ਗੋਰਿਆਂ ਦੇ, ਸਾਰੇ ਬੰਨੇ ਕਣਕ ਵੱਢ ਕੇ ਤੇ ਹੁਣ ਇਹਨਾਂ ਨੂੰ ਰੱਬ ਤੁਹਾਡਾ ਭਲਾ ਕਰੇ ਕਰਿਆ ਜਾ ਰਿਹਾ ਸੂਤਰ। ਹੁਣ ਅਗਲੀ ਅਗਲੀ ਜਿਹੜੀ ਖੇਤੀ ਹੁਣ ਹੋਰ ਹੋਣੀ ਆ। ਉਹ ਵੇਖੋ ਸੌ ਡੇਢ ਸੌ ਕਿੱਲੇ ਦਾ ਟਾਕਾ। ਤੇ ਗੱਡੀ ਚੋਂ ਬਾਹਰ ਨਿਕਲ ਕੇ ਤੁਹਾਨੂੰ ਦਿਖਾ ਰਿਹਾ ਕਿ ਟਰੈਕਟਰ ਸਾਈਡ ਤੇ ਲਾਤਾ। ਮੈਂ ਕਿਹਾ ਖੇਤੀ ਪੂਰੀ ਇਹਦੀ ਹੋ ਗਈ ਆ। ਆਹ ਵੇਖੋ, ਵੇਖੋ ਜੁਗਾੜ ਕਿਦਾਂ ਦਾ। ਤੇ ਆਹ ਸਾਰੀ ਪੈਲੀ ਆ ਗੋਰਿਆਂ ਦੀ। ਉਹ ਤੱਕ ਖੇਤ ਦੇਖੋ, ਸਾਰੇ ਵਾਹ ਦਿੱਤੇ ਗਏ ਆ। ਟਰੈਕਟਰ ਲੈ ਕੇ ਫੇਰ ਜੱਟ ਤੁਰ ਪਿਆ ਜੀ ਉਧਰ। ਉਧਰੋਂ ਇੱਕ ਉਹ ਚੱਲਣ ਡਿਆ ਜੁਗਾੜ, ਵੇਖੋ ਇੱਧਰ। ਇੱਕ ਜੌਂਡੀਅਰ ਆ ਤੇ ਇੱਕ ਸੋਨਾਲੀਕਾ, ਪਤਾ ਨਹੀਂ ਕਿਹੜੇ ਦੋ ਟਰੈਕਟਰ ਆ। ਬੜਾ ਕੰਮ ਸ਼ਾਰਪ ਕੀਤਾ। ਤੇ ਇਧਰ ਦੋਵੇਂ ਭਰਾ ਲੱਗੇ ਆ ਪੂਰੀ ਖੇਤੀ ਕਰਨ। ਹੋਰ ਤੇ ਗੱਲਾਂ ਦੀਆਂ ਗੱਲਾਂ, ਮਜ਼ਾ ਇਸ ਗੱਲ ਦਾ ਆਉਣ ਡਿਆ, ਟਰੈਕਟਰ ਦੀ ਆਵਾਜ਼ ਆਉਣ ਡਈ ਆ ਤੇ ਠੰਡੀ ਹਵਾ ਜਿੱਦਾਂ ਕਣਕ ਬੀਜਣ ਲੱਗੇ ਹੁੰਦੇ ਆ। ਮੈਂ ਤੇ ਆਪਣੇ ਮੌਸਮ ਦੇ ਹਿਸਾਬ ਨਾਲ, ਆਪਣੇ ਦੇਸ਼ ਦੇ ਹਿਸਾਬ ਨਾਲ ਦੱਸ ਸਕਦਾ ਕਿ ਯਾਰ ਬੜਾ ਨਜ਼ਾਰਾ, ਕਸਮ ਦੀ ਗੱਲ ਆ। ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਗੰਦਲਾਂ ਦਾ ਬਣਿਆ ਸਾਗ ਹੋਵੇ ਤੇ ਕਹਿੰਦੇ ਮੱਕੀ ਦੀਆਂ ਰੋਟੀਆਂ ਹੋਣ ਤੇ ਬੰਦਾ ਬਿਨਾਂ ਗਿਣੇ ਖਾਈ ਜਾਵੇ, ਨੇਰੀਆਂ ਲਿਆਈ ਜਾਵੇ, ਬੱਲੇ ਬੱਲੇ ਕਰਾਈ ਜਾਵੇ ਤੇ ਜਰਮਨ ਦੇ ਦਰਸ਼ਨ ਕਰਾਈ ਜਾਵੇ। ਰੁਪਿਆ ਫੇਰ ਯਾਰ ਬਠਿੰਡੇ ਵਾਲਾ ਉਧਰ ਨੂੰ।
ਵੇ ਇੱਕ ਗੱਲ ਹੈਗੀ, ਕਿੰਨੀ ਪਾਵਰ, ਕਿੰਨੀ ਜਾਨ ਆ, ਪਤਾ ਨਹੀਂ ਕਿੰਨੇ ਹਾਰਸ ਪਾਵਰ ਟਰੈਕਟਰ ਹੋਣਾ ਵਾ, ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਕਿੱਲਿਆਂ ਨੂੰ ਦੋਹਰ ਤੇਰ ਪਾਈ ਜਾਣ ਡਿਆ। ਤੇ ਆਹ ਵੇਖੋ ਥੱਲੇ ਧਰਤੀ ਕਿੱਡੀ ਇਹਨਾਂ ਪੱਧਰੀ ਕੀਤੀ ਆ, ਆਪਣੇ ਨਾਲ ਦੀ ਆ, ਕੋਈ ਰੋੜਾ ਰਾੜਾ ਨਹੀਂ ਵਿੱਚ ਹੈਗਾ, ਕੋਈ ਲੈਣ ਦੇਣ ਨਹੀਂ, ਕੋਈ ਗਲਤ ਚੀਜ਼ ਨਹੀਂ ਹੈਗੀ। ਪਹਿਲਾਂ ਇਹਦੇ ਵਿੱਚ ਸਰ੍ਹੋਂ ਬੀਜੀ ਸੀ, ਉਹ ਵੀ ਕੁਦਰਤੀ ਆ, ਕਣਕ ਵੀ ਕੁਦਰਤੀ ਉਹਨਾਂ ਨੇ, ਤਿੰਨ ਚਾਰ ਫਸਲਾਂ ਵਾ, ਜਵਾਰ ਬਹੁਤ ਹੁੰਦੀ ਆ। ਆਹ ਵੇਖ ਕਿੱਦਾਂ ਘੂਕਰਾ ਮਾਰਦਾ ਝੋਟਾ, ਬੁੱਕਦਾ ਝੋਟਾ ਡਿੰਗਣ ਡਿਆ ਇੱਧਰ। ਓਏ ਆ ਲੈ ਚਾਹ ਪੀ ਲਓ ਓਏ, ਓਏ ਚਾਹ ਪੀ ਲਓ ਫਿਰ ਵਾਹ ਲਿਓ, ਉਹ ਰੋਟੀ ਆਈ ਖਾ ਲਓ। ਸੁਣਿਆ ਵੀ ਕੈਨੇਡਾ ਵਿੱਚ ਲੋਕਾਂ ਦੀਆਂ ਬਹੁਤ ਜ਼ਮੀਨਾਂ ਵਾ, ਬਹੁਤ ਖੇਤੀਬਾੜੀ ਕਰਦੇ ਆ। ਚਲੋ ਮਹਾਰਾਜ ਕਿਰਪਾ ਕਰੇ ਕਿ ਸਾਡੀਆਂ ਦੋ ਚਾਰ ਪੈਲੀਆਂ ਹੋਣ ਤਾਂ ਨਜ਼ਾਰਾ ਆ ਜੇ। ਆਹ ਜਾਂਦੇ ਜੇ ਡੀ ਐਚ ਐਲ ਵਾਲੇ ਵੀ, ਆਹ ਵੇਖੋ ਜਰਮਨ ਦੇ ਕੰਮ, ਡੀ ਐਚ ਐਲ ਵਾਲੇ ਵੀ ਜਾਂਦੇ ਆ ਇੱਧਰ ਨੋਟ ਦੇ। ਆਹ ਦੇਖੋ ਝੋਟਾ ਨਾਲ ਨਾਲ ਜਾ ਰਿਹਾ, ਤਿੰਨ ਝੋਟੇ ਇਕੱਠੇ ਜੁੱਤੇ ਆ। ਤੇ ਟਰੈਕਟਰ ਦੀ ਕੀਮਤ ਵੀ ਬਾਈ ਦੋ ਤਿੰਨ ਕਰੋੜ ਦੇ ਲਾਗੇ ਛਾਗੇ ਹੈਗੀ ਆ। ਕਿਆ ਬਾਤਾਂ ਸੋਹਣਿਆ ਤੇਰੇ। ਸੌ ਡੇਢ ਸੌ ਕਿੱਲੇ ਦੀ ਗੱਲ ਕੀਤੀ ਤੇ ਬਾਬੇ ਦਿਖਾਉਂਦੇ ਆ ਤੁਹਾਨੂੰ ਹੁਣ ਸੌ ਡੇਢ ਸੌ ਕਿੱਲਾ ਕਿੰਨਾ ਹੁੰਦਾ। ਇੱਧਰ ਵੇਖਿਓ ਯਾਰ ਬਠਿੰਡੇ ਵਾਲਾ, ਇੱਧਰ ਵੀ ਟਰੈਕਟਰ ਚੱਲਣ ਡਿਆ, ਇਹ ਉਹਦਾ ਭਰਾ ਹੀ ਲੱਗਾ ਵਾ, ਸਾਰੀ ਪੈਲੀ ਇਹਨਾਂ ਦੀ ਆ ਲੱਗਦੀ। ਤੇ ਜਗਾੜ ਤੁਸੀਂ ਦੇਖਿਓ ਕਿੱਡਾ ਘੈਂਟ ਆ। ਇਹੋ ਜਿਹੀਆਂ ਵੀਡੀਓ ਬਾਬਿਓ ਬੜੀਆਂ। ਉਹ ਤੁਹਾਡੀ ਭੈਣ ਨੂੰ ਤਿੰਨ ਆ ਓਏ, ਇੱਕ ਇੱਧਰ ਵੀ ਚੱਲਣ ਡਿਆ ਨੁਕਰੇ। ਆਹ ਦੇਖੋ ਇੱਕ ਉਹ ਆ, ਤੇ ਵੇਖੋ ਕਿੱਦਾਂ ਤਵੇ ਚੱਲਣ ਡੇ ਉਹਦੇ ਮਗਰ, ਤਵੇ ਵੇਖੋ ਚੱਲਣ ਡੇ, ਨਾਲ ਨਾਲ ਤਵੇ ਆ ਤੇ ਨਾਲ ਨਾਲ ਉਹ ਸੁਹਾਗਾ ਮਾਰੀ ਜਾਂਦਾ। ਇੱਕ ਆਹ ਵਾ ਤੇ ਇੱਕ ਉਹ ਚੱਲਣ ਡਿਆ ਝੋਟਾ ਪਿੱਛੇ, ਇਹਦੇ ਕੋਲ ਜਾਂਦੇ ਆ ਬਿਲਕੁਲ। ਇਹ ਕਿਹੜਾ ਇਹਨਾਂ ਤਿੰਨ ਟਰੈਕਟਰ ਖੇਤੀ ਕਰ ਰਹੇ ਆ। ਵੇਖ ਕਿੱਦਾਂ ਗਾਹ ਪਾਇਆ, ਕਿੱਦਾਂ ਧੂੜ ਪੱਟੀ ਆ, ਕਿੱਦਾਂ ਨੇਰੀਆਂ ਲਿਆਉਣ ਡਿਆ। ਸ਼ੀਸ਼ਾ ਗੱਡੀ ਦਾ ਚਾੜ ਲੈਂਦੀਆਂ ਨੇ ਤੇ ਨੇਰ ਕਰਤਾ ਬਾਬਿਓ। ਕਿਤੇ ਲੱਗਦਾ ਕਿ ਜਰਮਨ ਇਹੋ ਜਿਹੇ ਦਿਨ ਹੁੰਦੇ ਸੀ ਕਿਤੇ ਜਿੱਦਾਂ ਬੁੱਥੇ ਵੱਡੇ ਹੁੰਦੇ ਸੀਗੇ ਉਹ ਝੋਨੇ ਦੇ, ਤੇ ਦੀਵਾਲੀ ਹੁੰਦੀ ਸੀ, ਕਿੰਨਾ ਵਧੀਆ ਲੱਗਦਾ ਹੁੰਦਾ ਸੀ। ਤੇ ਵੇਖ ਗਾਹ ਪਾਇਆ ਅਗਲੇ ਨੇ, ਪੁੱਟ ਪੁੱਟ ਸੁੱਟੀ ਜਾਂਦਾ ਕਿ ਨਹੀਂ ਧਰਤੀ ਨੂੰ। ਭੈਣ ਚੋਦ ਵੇਖ ਕਿੱਡਾ ਤਗੜਾ ਗਾਡਰ ਆ ਉਹ ਤੇਰੀ ਭਲੀ, ਉਹ ਲਾਗੇ ਨਹੀਂ ਆਉਣ ਦੇਣ ਡਿਆ ਕੰਮ ਨੂੰ। ਵੇਖ ਕਿੱਦਾਂ ਆ ਕਿੱਡੇ ਕਿੱਡੇ ਤਗੜੇ ਟਾਇਰ ਆ ਬਾਬਿਓ, ਏਸੀ ਟਰੈਕਟਰ ਆ, ਕਿੰਨੀ ਹਾਰਸ ਪਾਵਰ ਆ, ਜੌਨ ਡੀਅਰ ਉਣਹੱਤਰ ਸੌ ਹੋਣਾ ਮੇਰੇ ਹਿਸਾਬ ਨਾਲ। ਉਹ ਵਿੱਚ ਗੋਰਾ ਬੈਠਾ, ਜੈਕਟ ਟੰਗੀ ਆ, ਤੇ ਥੱਲੇ ਵੇਖੋ ਕੀ ਬਣ ਡਿਆ। ਭੈਣ ਚੋ ਕਿੰਨੇ ਤਵੇ ਆ, ਮੇਰੇ ਖਿਆਲ ਸੋਲਾਂ ਸਤਾਰਾਂ ਤਵੇ ਆ ਪਿੱਛੇ ਸ਼ਾਇਦ ਇਹਦੇ। ਉਹ ਵੇਖੋ ਧਰਤੀ ਪੁੱਟ ਪੁੱਟ ਸੁੱਟੀ ਜਾਂਦਾ ਕਿ ਨਹੀਂ। ਆਹਾ ਹਾ, ਕਿਆ ਬਾਤਾਂ ਯਾਰ, ਕਿਆ ਬਾਤਾਂ। ਆਹ ਵੇਖੋ ਸਾਰਾ ਕੰਪਿਊਟਰ ਵਾਲਾ ਕੰਮ ਆ ਇਹਦਾ। ਆਹ ਦੇਖੋ ਹੁਣ ਇੱਥੋਂ ਸਿਆੜ ਪੂਰਾ ਕਰਕੇ ਇਹਨੇ ਮੁੜਨਾ ਵਾ, ਵੇਖੋ ਕਿੱਧਰ ਨੂੰ ਮੁੜਦਾ। ਆਹ ਦੇਖੋ ਥੋੜੀ ਗਾਂਹ ਲੰਘ ਲੈਂਦੇ, ਮਿੱਟੀ ਤੋਂ ਦਿਖਦਾ ਨਹੀਂ ਕੁਛ ਵੀ। ਟਾਈਮ ਬਰਬਾਦ ਕਰਨਾ ਪੈਂਦਾ ਇਹੋ ਜਿਹੀ ਚੀਜ਼ਾਂ ਕਰਨ ਨੂੰ। ਇਹ ਵਾਹੁੰਦੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਟਰੈਕਟਰ ਆ, ਇੱਥੋਂ ਫੇਰ ਇਹਨੇ ਵਾਪਸ ਕਰਕੇ ਤੇ ਫੇਰ ਲੀਕ ਜੀ ਬਣਾਉਣੀ ਆ। ਸਾਡੇ ਵਾਲੇ ਸਿਆੜ ਮਲਦੇ ਆ ਨਾ, ਵੀ ਸਿਆੜ ਮੱਲਿਆ। ਆਹ ਦੇਖੋ, ਆਹ ਚੁੱਕਤਾ ਉਹਨੇ ਤਵਾ ਨਾਲੇ ਹੀ। ਚੰਗਾ ਫੇਰ ਸੱਜਣੋ, ਬਾਕੀ ਮਰਜ਼ੀ ਤੁਹਾਡੀ ਆ, ਪੇਜ ਨੂੰ ਲਾਈਕ ਫੋਲੋ ਕਰਨਾ ਜਾਂ ਅੱਗੇ ਸ਼ੇਅਰ ਕਰਨੀ। ਇਹ ਜਰਮਨ ਆ ਬਾਬਿਓ, ਤੇ ਜਰਮਨ ਦੀ ਖੇਤੀ ਤੁਹਾਨੂੰ ਦਿਖਾ ਲਈ ਆ। ਚੱਲਣ ਡੇ ਆ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ, ਅੱਗੇ ਖੇਤ ਹੀ ਖੇਤ ਆ। ਅਸੀਂ ਪਿੰਡਾਂ 'ਚ ਰਹਿੰਦੇ ਜਰਮਨ ਦੇ 'ਚ, ਤੇ ਇੱਥੇ ਆਮ ਚੀਜ਼ਾਂ ਹੀ ਵੇਖਣ ਨੂੰ ਮਿਲਦੀਆਂ ਆ। ਹੁਣ ਇਹਨਾਂ ਦੀ ਪਤਾ ਸਰੋਂ ਕੀ ਬੀਜਿਆ ਵਾ, ਲੱਗਣ ਸਰੋਂ ਵਰਗਾ ਡਿਆ ਵਾ, ਤੇ ਖੇਤੀ ਇਹਨਾਂ ਹੀ ਕੀਤੀ ਆ ਦੇਖੋ।